ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਰਸ਼ਕੋ, ਅਸੀਂ ਨਾ ਇੱਥੋਂ ਦੀ ਗੁਜ਼ਰ ਰਹੇ ਸੀ, ਅਸੀਂ ਅੱਜ ਜਾ ਰਹੇ ਸੀ ਇਸ ਰਾਸਤੇ ਦੇ ਉੱਤੋਂ ਦੀ, ਤੇ ਅਸੀਂ ਆਖਿਆ ਚਲੋ ਇੱਥੇ ਖੜ੍ਹ ਕੇ ਸਾਡੇ ਦਰਸ਼ਕਾਂ ਦੇ ਨਾਲ ਜਿਹੜੀ ਅੱਜ ਦੀ ਵੀਡੀਓ ਹੈ ਉਹ ਸ਼ੇਅਰ ਕੀਤੀ ਜਾਵੇ, ਹੈ ਨਾ। ਤੇ ਦੇਖੋ ਦਰਸ਼ਕੋ, ਕਿੰਨੇ ਸੋਹਣੇ ਸਪੈਦੇ ਆ, 100-100 ਫੁੱਟ ਉੱਚੇ ਜਿਹੜੇ ਸਪੈਦੇ ਆ, ਤੇ ਬਹੁਤ ਹੀ ਵਧੀਆ ਜਿਹੜੇ ਠੰਡੀ ਠੰਡੀ ਛਾਂ ਹਨਾ, ਠੰਡੀ ਠੰਡੀ ਹਵਾ ਆਉਂਦੀ ਆ। ਤੇ ਇੱਧਰ ਦੇਖੋ ਕਿੰਨਾ ਕਚਰਾ, ਬਹੁਤ ਜ਼ਿਆਦਾ ਕਚਰਾ ਪਿਆ ਇੱਥੇ। ਸ਼ਾਇਦ ਇਹ ਪਿੰਡਾਂ ਚੋਂ ਆਉਂਦਾ ਗਾ, ਚਾਹੇ ਢਾਣੀਆਂ ਚੋਂ ਆਉਂਦਾ ਗਾ, ਬਹੁਤ ਜ਼ਿਆਦਾ ਇਸ ਤਰੀਕੇ, ਕਿਉਂਕਿ ਜਿਹੜੇ ਇਹ ਰਾਹ ਨੇ ਇਹਨਾਂ ਥੋੜ੍ਹੇ ਥੋੜ੍ਹੇ ਸਾਫ਼ ਸਫਾਈ ਰੱਖਣੀ ਚਾਹੀਦੀ ਆ, ਹਨਾ, ਨੇੜੇ ਨੇੜੇ। ਤੇ ਇਸੇ ਕਰਕੇ ਜਿਹੜਾ ਆਪਣਾ ਦੇਸ਼ ਆ, ਹੋ ਸਕਦਾ ਕਿਤੇ ਨਾ ਕਿਤੇ ਪਿੱਛੇ ਹੋਵੇ ਬਾਹਰਲੇ ਦੇਸ਼ਾਂ 'ਚੋਂ। ਤੇ ਕਿੰਨੀ ਸੋਹਣੀ ਸਫਾਈ ਆ ਉੱਧਰਲੇ ਦੇਸ਼ਾਂ ਦੇ ਵਿੱਚ, ਤੇ ਘਰਾਂ ਚੋਂ ਲਿਆ ਲਿਆ ਕੇ ਕੂੜਾ ਕਚਰਾ ਇੱਥੇ ਸਿੱਟਦੇ। ਤੇ ਹੁਣ ਜਿਹੜਾ ਪੱਤਝੜ ਦਾ ਥੋੜ੍ਹਾ ਥੋੜ੍ਹਾ ਸੀਜ਼ਨ ਹੈ, ਜਿਹੜੇ ਹੁਣ ਸੁੱਕ ਸੁੱਕ ਕੇ ਪੱਤੇ ਡਿੱਗਣਗੇ ਸਪੈਦਿਆਂ ਦੇ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿੰਨੇ ਪੱਤੇ ਆ ਨਾ ਜਿਹੜੇ ਸਪੈਦਿਆਂ ਦੇ, ਤੇ ਇਹ ਹੁਣ ਕਿੱਥੇ ਜਾਣਗੇ? ਇਹ ਜਾਣਗੇ ਦਰਸ਼ਕੋ ਭੱਠਿਆਂ ਤੇ, ਕਿਉਂਕਿ ਭੱਠਿਆਂ ਤੇ ਜਾਣਗੇ ਤੇ ਇੱਥੇ ਬਹੁਤ ਸਾਰੀ ਜਿਹੜੀ ਪੀਕਅੱਪਾਂ ਹੁੰਦੀ ਆ ਉਹ ਲਾ ਦੇਣਗੇ। ਤੇ ਉਸ ਤੋਂ ਬਾਅਦ ਜਿਹੜਾ ਇਹ ਪੱਤਾ ਹੈ ਨਾ ਸਪੈਦੇ ਦਾ, ਇਹ ਵਰਤਿਆ ਜਾਊਗਾ ਭੱਠੇ ਦੇ ਉੱਤੇ ਇੱਟਾਂ ਵਾਸਤੇ। ਠੀਕ ਹੈ ਜੀ। ਤੇ ਅਸੀਂ ਅੱਜ ਜਾਈ ਜਾਂਦੇ ਸਾਡੇ ਦਰਸ਼ਕਾਂ ਨਾਲ ਅਸੀਂ ਆਖਿਆ ਵੀ ਚਲੋ ਅੱਜ ਦੀ ਜਿਹੜੀ ਵੀਡੀਓ ਸ਼ੇਅਰ ਕਰ ਲਈਏ, ਤੇ ਚਲਦੀ ਚਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਸਾਡੇ ਜਿਹੜਾ ਖੇਤਾਂ ਦੇ ਵਿੱਚ ਪਾਣੀ ਜਾਂਦਾ, ਉਹ ਜਾਂਦਾ ਜੀ ਆਹ ਪਾਣੀ। ਥੋੜ੍ਹਾ ਵੀਡੀਓ ਜ਼ੂਮ ਕਰਕੇ ਦਿਖਾ ਦਿਓ, ਬਿਲਕੁਲ ਕਾਲਾ ਪਾਣੀ ਹੈ। ਤੇ ਹੋ ਸਕਦਾ ਵੀ ਇਹ ਫੈਕਟਰੀਆਂ ਦਾ ਪਾਣੀ ਹੈ, ਕਿਉਂਕਿ ਇਹ ਫੈਕਟਰੀਆਂ ਦਾ ਪਾਣੀ ਹੈਗਾ ਇਹ, ਇਹਦੇ 'ਚ ਕੋਈ ਸ਼ੱਕ ਸ਼ੁਬਾ ਵਾਲੀ ਗੱਲ ਨਹੀਂ ਗੀ। ਬਹੁਤ ਜ਼ਿਆਦਾ ਗੰਦਾ ਮੰਦਾ ਪਾਣੀ ਹੈ। ਤੇ ਨਹਿਰ ਵੀ ਬਿਲਕੁਲ ਸਾਫ਼ ਹੈ ਨਹੀਂ ਗੀ, ਬਹੁਤ ਤੁਹਾਨੂੰ ਪਤਾ ਦਰਖਤਾਂ ਦਾ ਕਰਕੇ ਪੱਤੇ ਵਗੈਰਾ ਝੜਦੇ ਆ, ਤੇ ਵੈਸੇ ਵੀ ਸਫਾਈ ਹੈ ਨਹੀਂ ਗੀ। ਤੇ ਕਾਲਾ ਪਾਣੀ ਇਹ ਜਦੋਂ ਫੈਕਟਰੀਆਂ ਦਾ ਜਾਂਦਾ ਤੇ ਸਾਡੀਆਂ ਜਿਹੜੀਆਂ ਫਸਲਾਂ ਹੁੰਦੀਆਂ ਹਨਾ, ਕਿਸਾਨ ਭਰਾ ਜਿਹੜੀਆਂ ਫਸਲਾਂ ਆਪਦੀ ਪੈਦਾਵਾਰ ਹੁੰਦੀ, ਤੇ ਇਹ ਜਿਹੜੀ ਜਦੋਂ ਇਹ ਪਾਣੀ ਲੱਗ ਜਾਂਦਾ ਉਦੋਂ ਪੈਦਾਵਾਰ ਵੀ ਨਹੀਂ ਚੱਜ ਦੀ ਹੁੰਦੀ ਗੀ। ਤੇ ਬੇਨਤੀ ਕਰਦੇ ਆ ਕਿ ਇਸ ਤਰੀਕੇ ਦਾ ਕਚਰਾ ਨਾ ਫੈਲਾਇਆ ਕਰੋ, ਤੇ ਸੋਹਣਾ ਸਾਫ਼ ਪਾਣੀ ਆ ਜੇ ਤਾਂ ਉਹ ਖੇਤਾਂ ਨੂੰ ਲਾ ਲਿਆ ਕਰੋ, ਨਹੀਂ ਤਾਂ ਆਪਣੇ ਮੋਟਰਾਂ ਦਾ ਹੀ ਚੱਲਣ ਦਿਓ, ਕੋਈ ਦਿੱਕਤ ਨਹੀਂ ਗੀ। ਤੇ ਇਸ ਤਰੀਕੇ ਦਾ ਜਦੋਂ ਫੈਕਟਰੀਆਂ ਦੇ ਵਿੱਚ ਕਿੰਨਾ ਕੈਮੀਕਲ ਹੁੰਦਾ ਫੈਕਟਰੀਆਂ ਦੇ ਵਿੱਚ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਕੈਮੀਕਲ ਹੁੰਦਾ ਜੀ, ਬਹੁਤ ਜ਼ਿਆਦਾ ਕੈਮੀਕਲ।
ਗੰਦੇ ਨਾਲਿਆਂ ਦਾ ਪਾਣੀ ਹੈ।
ਗੰਦੇ ਨਾਲਿਆਂ ਦਾ, ਫੈਕਟਰੀਆਂ ਦਾ ਬਹੁਤ ਜ਼ਿਆਦਾ ਜਮਾਂ ਗੰਦ ਵੱਜਿਆ ਪਿਆ ਹਨਾ। ਅਸੀਂ ਇੱਥੋਂ ਜਾ ਰਹੇ ਸੀਗੇ ਤੇ ਬਹੁਤ ਸਾਨੂੰ ਠੰਡੀ ਠੰਡੀ ਹਵਾ ਲੱਗੀ, ਅਸੀਂ ਇੱਥੇ ਖੜ੍ਹ ਗਏ ਤੇ ਸਾਡੇ ਦਰਸ਼ਕਾਂ ਦੇ ਨਾਲ ਜਿਹੜੀ ਮੈਂ ਆਖਿਆ ਚਲੋ ਗੱਲਬਾਤ ਆ ਉਹ ਸਾਂਝੀ ਜ਼ਰੂਰ ਕਰਾਂਗੇ। ਤੇ ਤੁਸੀਂ ਦੇਖ ਸਕਦੇ ਹੋ 100-100 ਫੁੱਟ ਉੱਚੇ ਜਿਹੜੇ ਸਪੈਦੇ ਆ। ਪਹਿਲਾਂ ਇੱਥੇ ਬਾਂਦਰ ਵੀ ਰਹਿੰਦੇ ਸੀਗੇ ਤੇ ਹੁਣ ਤਾਂ ਚਲੋ ਬਾਂਦਰ ਆਲੇ ਦੁਆਲੇ ਹੈ ਨਹੀਂਗੇ, ਇੱਕ ਜੋੜਾ ਹੀ ਰਹਿ ਗਿਆ ਬਾਂਦਰਾਂ ਦਾ, ਕਿਉਂਕਿ ਜਿਹੜੇ ਨੇੜੇ ਨੇੜੇ ਘਰ ਸੀਗੇ ਤੇ ਬੱਚਿਆਂ ਨੂੰ ਪੈ ਜਾਂਦੇ ਸੀਗੇ ਬਾਂਦਰ ਇਕੱਠੇ ਹੋ ਕੇ। ਤੇ ਫਿਰ ਉਹਨਾਂ ਨੂੰ ਉਹ ਵੀ ਕਹਿੰਦੇ ਆ ਵੀ ਪਿੰਡ ਵਾਲੇ ਨੇ ਭਜਾਤੇ ਹੈਗੇ ਆ ਡਰਾ ਡਰੂ ਕੇ, ਪਰ ਉਹ ਜਾਤੀ ਡਰਨ ਵਾਲੀ ਤਾਂ ਨਹੀਂ ਹੁੰਦੀ। ਤੇ ਇੱਕ ਵਾਰੀ ਆਪਾਂ ਤੁਹਾਨੂੰ ਹੋਰ ਵਿਊ ਦਿਖਾਉਂਦੇ ਆ ਜੀ। ਹਾਂਜੀ, ਕਿਵੇਂ ਹੋ?
ਵਧੀਆ।
ਵਧੀਆ। ਤੇ ਇੱਥੋਂ ਦੀ ਜਿਹੜੀ ਨਹਿਰ ਦੀ ਲੁੱਕ ਆ, ਕਿਵੇਂ ਲੱਗਦੀ ਆ? ਐਡੇ ਐਡੇ ਜਿਹੜੇ ਉੱਚੇ।
ਬਹੁਤ ਵਧੀਆ, ਮੈਂ ਤਾਂ ਲੰਘਦਾ ਹੀ ਇੱਥੋਂ ਦੀ ਹਾਂ।
ਹਾਂ, ਜਿਹੜੇ ਇਹ 100
ਪੱਕੀ ਸੜਕ ਛੱਡ ਕੇ ਮੈਂ ਇੱਥੋਂ ਦੀ ਲੰਘਦਾ।
100 100 ਫੁੱਟ ਉੱਚੇ ਜਿਹੜੇ ਆਪਣੇ ਸਪੈਦੇ ਆ, ਉਹ ਹੈ।
ਹਾਂ,
ਤੇ ਇਹ ਕਹਿੰਦੇ ਜਿਹੜੇ ਇਹ ਸਪੈਦੇ ਆ ਨਾ, ਤੇ ਕਿੰਨੇ ਕਿੰਨੇ ਸਾਲ ਪੁਰਾਣੇ ਹੋਣੇ ਆ ਇਹ ਸਪੈਦੇ?
ਜਿਹੜੇ ਇਹ ਸਪੈਦੇ ਆ, ਇਹ ਤਾਂ ਮੇਰੇ ਹਾਣ ਦੇ ਨੇ।
ਹਾਂ। ਅੱਛਾ, ਇਹ ਇਹਨਾਂ ਦੇ ਹਾਣ ਦੇ ਆ, ਯਾਨੀ ਕਿ ਇਹਨਾਂ ਦਾ ਜਦੋਂ ਜਨਮ ਹੋਇਆ ਉਦੋਂ ਤੱਕ ਇਹ ਲੱਗੇ ਹੋਣੇ ਆ।
ਤੇ ਜਿਹੜੇ ਉਹ ਸਪੈਦੇ ਆ, ਉਹ ਹੁਣ ਲੱਗੇ ਨੇ, ਮੰਨ ਲਓ ਕੋਈ ਹੋਏ ਆ 10-12 ਸਾਲ।
ਅੱਛਾ, ਠੀਕ ਹੈ। ਆਹ ਪਤਲੇ ਆ ਜੀ, ਪਰ ਇਹਨਾਂ ਨੇ ਕੱਦ ਬਹੁਤ ਜ਼ਿਆਦਾ ਕਰਿਆ ਜਿਹੜੇ।
ਗਰੋਥ ਜ਼ਿਆਦਾ ਕਰੀ ਹੈ।
ਹਾਂ, ਗਰੋ ਬਹੁਤ ਜ਼ਿਆਦਾ ਕਰੀ ਹੈ।
ਇਹ ਮੇਰੇ ਹਾਣ ਦੇ,
ਦੇਖੋ ਜੀ, ਮੁੰਡੇ ਨੇ ਆਪਣੇ ਜਿਹੜਾ ਹਾਣ ਪ੍ਰਵਾਨ ਕਹਿੰਦੇ ਹੁੰਦਾ, ਹਾਣ ਪ੍ਰਵਾਨ ਪਿਆਰਾ ਹੁੰਦਾ।
ਇਹ ਮੇਰਾ ਹਾਣ। ਇੱਥੇ ਸਪੈਦਿਆਂ ਤੇ ਨਾਂ ਲਿਖਦੇ ਹੁੰਦੇ ਸੀ ਅਸੀਂ।
ਅੱਛਾ, ਤੇਰਾ ਲਿਖਤਾ ਸਪੈਦਿਆਂ ਤੇ ਨਾਂ ਹੈ।
ਹਾਂ,
ਹਾਂ, ਸਹੀ ਗੱਲ ਹੈ। ਤੇ ਆਹ ਦੇਖੋ ਜੀ, ਬਹੁਤ ਹੀ ਸੋਹਣੀ ਛਾਂ ਲੱਗਦੀ ਸੀਗੀ ਸਾਨੂੰ, ਤੇ ਮੈਂ ਕਿਹਾ ਚਲੋ ਅਸੀਂ ਜਾਂਦੇ ਜਾਂਦੇ ਰੁਕ ਜਾਂਦੇ ਤੇ।
ਤੇਰਾ ਲਿਖ ਦੂੰ ਸਪੈਦਿਆਂ ਤੇ ਨਾਂ।
ਅੱਛਾ, ਆਹ ਦੇਖੋ ਭਾਈ, ਅਸੀਂ ਇੱਥੇ ਠੰਡੇ ਠੰਡੇ ਖੜ ਕੇ ਪੀਤੇ ਸੀਗੇ, ਗਰਮੀ ਸੀਗੀ ਤੇ ਇੱਥੇ ਨਾ ਲੋ ਵੀ ਨਹੀਂ ਲੱਗਦੀ ਹੈ ਨਾ, ਬਿਲਕੁਲ ਲੋ ਨਹੀਂ ਲੱਗਦੀ ਗੀ, ਇੰਨਾ ਜ਼ਿਆਦਾ ਵਧੀਆ ਜਿਹੜਾ ਸਪੈ।
ਲੋ ਨਹੀਂ ਇਹ ਸੋਹਣੇ ਬੂਟੇ ਸਪੈਦੇ ਨੇ। ਬਸ ਇੱਕ ਸਭ ਤੋਂ ਘਟੀਆ ਆਦਤ ਹੈ ਜਿਹੜੀ ਆ ਕਚਰਾ ਚੱਕ ਕੇ ਨਾ ਇੱਥੇ ਸੁੱਟ ਜਾਂਦੇ ਆ।
ਹਾਂ, ਸਹੀ ਗੱਲ ਹੈ। ਇਹ ਰਿਕੁਐਸਟ ਕਰਾਂਗੇ ਆਪਾਂ ਹਨਾ, ਜਿਹੜੇ ਮੇਰੇ ਕੋਈ ਭਰਾ ਹੈ ਜਿਹੜੇ ਇੱਥੇ ਸਿੱਟ ਕੇ ਜਾਂਦੇ ਕਚਰਾ, ਨਾ ਸਿੱਟ ਕੇ ਜਾਣ, ਇਸ ਤਰੀਕੇ ਦੀ ਜਿਹੜੀ ਗੰਦਗੀ ਨਾ ਫੈਲਾਉਣ। ਤੇ ਬਾਕੀ ਤਾਂ ਚਲੋ ਐਂ ਵੀ ਵਿਹਲੀ ਜਗ੍ਹਾ ਵੇਖ ਕੇ ਅਗਲਾ ਸਿੱਟ ਹੀ ਜਾਂਦਾ ਵੀ ਕੋਈ ਵੱਡੀ ਗੱਲ ਨਹੀਂ, ਇਸ ਤਰੀਕੇ ਦੇ ਰਾਹ ਹੈ। ਤੇ ਭਾਈ ਇਹ ਵੀ ਖੜੇ ਚਸ਼ਮੇ ਚੁਸ਼ਮੇ ਲਾ ਕੇ, ਕੱਲ ਇਹਨਾਂ ਦੇ ਅੱਖਾਂ ਦੇ ਵਿੱਚ ਵੈਲਡਿੰਗ ਪੈ ਗਿਆ ਸੀਗਾ ਤੇ ਜੀ ਲੱਗਦਾ ਸੀਗਾ ਇੱਥੇ। ਤੇ ਅਸੀਂ ਆਖਿਆ ਚਲੋ ਵੀ ਨਾਲ ਤਾਂ ਖੜ ਕੇ ਅਸੀਂ ਵਿਊ ਹੈ ਜਿਹੜਾ ਇੱਥੋਂ ਦਾ ਲੈ ਲੈਂਦੇ ਆ।
ਨਾਲੇ ਅਸੀਂ ਵੀ ਮੌਸਮ ਦੇ ਅਨੁਸਾਰ ਕੱਦੂ ਦਾ ਵੀ ਲੈ ਕੇ ਆਏ।
ਹਾਂਜੀ, ਇਹ ਕੱਦੂਆਂ ਦੀਆਂ ਵੱਲਾਂ ਦੇ ਬੀਜ ਹੈਗੇ ਆ, ਕਿਉਂਕਿ
ਤੇ ਲਾਓ ਕੱਦੂ, ਖਾਓ ਕੱਦੂ।
ਕਿਉਂਕਿ ਹੁਣ ਗਰਮੀ ਹੈ ਨਾ, ਤੇ ਗਰਮੀ ਦੇ ਵਿੱਚ ਬਹੁਤ ਵਧੀਆ ਰਹਿੰਦੀਆਂ ਹੈਗੀਆਂ ਜਿਹੜੀਆਂ ਬੱਲਾਂ। ਆਪਾਂ ਐਤਕੀ ਸੋਚ ਰੱਖਿਆ ਕਿ ਆਪਾਂ ਭਾਈ ਐਤਕੀ ਸਬਜ਼ੀ ਲਾਉਣੀ ਆ ਬਾਣ ਦੇ ਵਿੱਚ। ਤੇ ਆਹ ਜਿਹੜੇ ਨਿੱਕੇ ਨਿੱਕੇ ਹੋਰ ਉੱਗਰੇ ਆਉਂਦੇ ਹਨਾ, ਨਾਲ ਨਾਲ ਕਿੰਨੇ ਕਿੰਨੇ ਹੋਈ ਜਾਂਦੇ, ਉਹ ਦੇਖੋ।
ਇਹ ਉਗਰੇ ਨਹੀਂ ਗੇ, ਇਹ ਇੱਥੋਂ ਲੋਕ ਉੱਤੋਂ ਤੋਂ ਵੱਢ ਲੈ ਗਏ ਤੇ ਥੱਲੋਂ ਫੁੱਟੇ ਨੇ।
ਆਈ ਹੋਇਆ ਕਿ ਠੀਕ ਆ, ਠੀਕ ਆ।
ਹਾਂ,
ਹਾਂ ਭਾਈ, ਇਹ ਦੱਸ ਦੇ, ਕਿਉਂਕਿ ਆਪਾਂ ਨੂੰ ਤਾਂ ਇੰਨਾ ਪਤਾ ਨਹੀਂ। ਮੇਰੇ ਭਾਅ ਦੇ ਤੇ ਜਿਹੜੇ ਲੰਮੇ ਖੜੇ ਆ ਉਹੀ ਹੈ, ਤੇ ਬੀ ਬੂ ਤਾਂ ਇਹਨਾਂ ਦੇ ਹੁੰਦੇ ਹੀ ਹੋਣੇ ਆ।
ਬੀ ਬੂ ਤਾਂ ਹੁੰਦੇ ਹੀ ਨੇ, ਪਰ ਬੀ ਨਹੀਂ ਉਗਦੇ, ਨਹੀਂ ਉਗਦੇ ਬੀ ਨਾ।
ਬੀ ਤਾਂ ਹੁੰਦੇ ਹੀ ਆ, ਨਹੀਂ ਉਗਦੇ। ਟਾਹਲੀਆਂ ਘੱਟ ਵੇਖਣ ਨੂੰ ਮਿਲਦੀਆਂ ਦਰਸ਼ਕੋ, ਬਹੁਤ ਜ਼ਿਆਦਾ ਘੱਟ ਵੇਖਣ ਨੂੰ ਮਿਲੀਆਂ ਟਾਹਲੀਆਂ। ਤੇ
ਕੱਟ ਕਿਉਂ ਵੇਖਦੀ ਆ? ਖੜੀਆਂ ਤਿੰਨ।
ਐਵੇਂ ਨਹੀਂ, ਹੁਣ ਜਿਵੇਂ ਇੰਨੇ ਸਪੈਦੇ ਤਾਂ ਬਹੁਤ ਜ਼ਿਆਦਾ ਹੈ ਤੇ ਜਿਹੜੀਆਂ ਟਾਹਲੀਆਂ ਉਹ ਬਹੁਤ।
ਨਹੀਂ, ਹਾਂ, ਇੱਥੇ ਹੀ ਘੱਟ ਹੈ। ਨਹੀਂ, ਇਹ ਪਰ ਪੁਰਾਣੇ ਸਪੈਦੇ ਖੜੇ ਨਾ, ਇੱਥੇ ਸਪੈਦੇ ਹੀ ਲਾਤੇ।
ਹਾਂ।
ਅਗਾਂਹ ਵੇਖੇਂਗੀ ਤਾਂ ਟਾਹਲੀਆਂ ਤੇ ਅਗਾਂਹ ਟਾਹਲੀਆਂ ਹੀ ਵੀ ਨੇ।
ਅੱਛਾ।
ਪਰ ਟਾਹਲੀਆਂ ਘੱਟ ਲਾਉਂਦੇ ਨੇ।
ਹਾਂ, ਕਿਉਂਕਿ ਜਿੰਨਾ ਜ਼ਿਆਦਾ ਦਰਖਤ ਹੋਵੇ ਨਾ ਤੇ ਓਨਾ ਹੀ ਆਪਣਾ ਦੇਸ਼ ਜਿਹੜਾ ਸੁਧਾਰ ਹੁੰਦਾ ਆਪਣੇ ਦੇਸ਼ ਦਾ।
ਟਾਹਲੀ ਗਰੋਥ ਜ਼ਿਆਦਾ, ਟਾਹਲੀ ਵੱਧਦੀ ਘੱਟ ਹੈ, ਸਪੈਦਾ ਜਲਦੀ ਤਿਆਰ ਹੁੰਦਾ। ਹੁਣ ਟਾਹਲੀ ਤੈਨੂੰ ਦਿਖਾਵਾਂਗਾ, ਅੱਗੇ ਲੱਗੀਆਂ ਆਹ ਟਾਹਲੀਆਂ ਲੱਗੀਆਂ ਤੇ ਆਹ ਸਪੈਦੇ ਇਕੱਠੇ ਲੱਗੇ ਨੇ। ਹੁਣ ਟਾਹਲੀ ਦੇ ਵਿੱਚ ਕਈ ਖੜੀ।
ਹਾਂ, ਤੇ ਸਪੈਦਾ ਦੇਖੋ। ਹਾਂਜੀ, ਅਸੀਂ ਆ ਚੁੱਕੇ ਹਾਂ ਜੀ ਘਰੇ ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਥੋੜਾ ਜਿਹਾ ਹੁਣ ਵਧੀਆ ਰਿਲੈਕਸ ਫੀਲ ਹੁੰਦਾ ਹੈਗਾ। ਦਰਸ਼ਕੋ, ਤੁਸੀਂ ਵੀ ਸਾਨੂੰ ਦੱਸਿਓ ਨਾ ਕਮੈਂਟਾਂ ਰਾਹੀਂ ਵੀ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆਪਾਂ ਇਸੇ ਤਰ੍ਹਾਂ ਆਉਂਦੇ ਰਵਾਂਗੇ ਜੀ ਵਧੀਆ ਵਧੀਆ ਵੀਡੀਓਜ਼ ਲੈ ਕੇ ਤੇ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।